ਤੇ adarsh nagar ਇਲਾਕੇ ਦੀਆਂ ਦਿਖਾ ਰਹੇ, ਜਿੱਥੇ ਕਿ ਵਿਵਾਦ ਹੋਇਆ ਔਰ ਥਾਣਾ ਦੋ ਦੀ ਪੁਲਿਸ ਜਿਹੜੀ ਮੌਕੇ ਤੇ ਇੱਥੇ ਪਹੁੰਚ ਚੁੱਕੀ ਹੈ ਜੀ।
ਤੇ ਉਹਦੇ ਗਲੇ ਤੋਂ ਗਲਾ ਏਦਾਂ ਘੁੱਟਣ ਲੱਗਾ। ਉਹ ਮੈਂ ਕਿਹਾ ਤਰੀਕੇ ਨਾਲ, ਮੈਂ ਕਿਹਾ ਆਰਾਮ ਨਾਲ ਕਰ ਗੱਲ ਤਰੀਕੇ ਨਾਲ।
ਠੀਕ ਹੈ।
ਮੈਂ ਕਿਹਾ ਬਾਊ ਜੀ, ਉੱਚੀ ਉੱਚੀ ਗਾਲਾਂ ਕੱਢ ਕੇ ਨਾ ਕਾਰ 'ਚ ਬੈਠਾ। ਉੱਤੋਂ ਡੈਡੀ ਆ ਗਏ, ਡੈਡੀ ਖੜੇ ਸੀ, ਡੈਡੀ ਉੱਪਰੋਂ ਆ ਗਏ, ਕਹਿੰਦੇ ਕੀ ਗੱਲ, ਆਰਾਮ ਨਾਲ ਗੱਲ ਕਰੋ। ਇੱਥੇ ਆ ਕੇ ਡੈਡੀ ਖੜੇ ਹੋ ਗਏ। ਇਹ ਕਾਰ 'ਚ ਬੈਠਾ, ਇਹਨੇ ਕਾਰ ਅੱਗੇ ਕਰਕੇ ਪਿੱਛੇ ਕਰਕੇ ਸਿੱਧੀ ਵਿੱਚ ਮਾਰੀ। ਡੈਡੀ ਦਾ ਏਦਾਂ ਪਿੱਛੇ ਹੋਏ ਆ, ਉਹ ਉਹ ਤੇ ਗੱਡੀ ਦੇ ਵਿੱਚ ਮਾਰੀ ਆ।
ਉਹਨਾਂ ਦਾ ਇਹ ਹਫਤਾ ਦਸ ਦਿਨ ਪਹਿਲਾਂ ਆਪਰੇਟ ਹੋਇਆ।
ਦੇਖੋ ਗੱਡੀ, ਕੈਮਰੇ ਲੱਗੇ ਆ, ਚੈੱਕ ਕਰ ਲਓ।
ਬਸ ਦੇਖ ਲੈਣਾ। ਅੱਛਾ, ਉਹ ਤੋਂ ਬਾਅਦ ਅੱਛਾ, ਉਹ ਤੋਂ ਬਾਅਦ ਉਹ ਇਹ, ਅੱਛਾ, ਗੱਡੀ ਮਾਰ ਕੇ ਤੇ ਮੁੜ ਕੇ ਚੱਲ ਗਿਆ।
ਨਸ਼ਾ ਪੂਰਾ ਕੀਤਾ ਹੋਇਆ ਸੀ, ਨਸ਼ੇ 'ਚ ਟੁੰਨ ਸੀਗਾ ਜੀ। ਮੁੜ ਕੇ ਉੱਥੇ ਗਿਆ ਘਰ ਦੇ ਕੋਲ ਆ, ਰਿਵਾਲਵਰ ਲੈ ਕੇ ਆ ਗਿਆ ਉੱਥੋਂ।
ਉੱਥੇ ਗਿਆ, ਰਿਵੋਲਵਰ ਲੈ ਕੇ ਆ ਗਿਆ।
ਕਹਿੰਦਾ ਗਲੀ 'ਚ ਵੀਹ ਪੱਚੀ ਜਣੇ ਜਿੰਨੇ ਖੜੇ ਸੀ ਸਭ ਕਹਿੰਦਾ ਮਾਰਨੇ ਅੱਜ ਸਾਰੇ ਮਾਰਨੇ। ਸਭ ਸਾਰੇ ਖੜੇ ਸੀਗੇ, ਸਭ ਦੇ ਅੱਗੇ ਗੱਲ ਹੋਈ।
ਇਹ ਤੁਹਾਡੇ ਇੱਥੇ ਕੈਮਰੇ ਚ ਆਉਂਦਾ ਇਹ ਸਾਰੀ ਚੀਜ਼ ਇਹ?
ਕੈਮਰੇ ਹਾਂ ਆਂਦੀ ਹੋਊਗੀ ਕਢਾ
ਨਹੀਂ, ਇਹ ਚੀਜ਼ ਜਿਹੜੀ
ਸੋ ਤਸਵੀਰਾਂ ਤੁਹਾਨੂੰ ਜਿਹੜੀਆਂ adarsh nagar ਤੋਂ ਸਾਂਝੇ ਕਰ ਰਹੇ, ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ।
ਸਾਰੇ ਕਈ ਕੈਮਰੇ
ਸਰ, ਕੀ ਹੋਇਆ ਕੀ ਸੀ?
ਪਹਿਲਾਂ ਜਿਹੜਾ ਜੋ ਤੁਹਾਡੇ ਤੁਸੀਂ ਇਹ ਕਹਿ ਰਹੇ ਵੈਪਨ ਤੁਹਾਡਾ ਇਹ ਚ ਆ ਜਾਊਗਾ, ਕੈਮਰੇ ਚ ਆ ਜਾਊਗਾ?
ਬਿਲਕੁਲ, ਉਧਰਲੇ ਕੈਮਰਿਆਂ 'ਚ ਆਊਗਾ ਜੀ। ਉਹਦੇ ਘਰ ਦੇ ਅੱਗੇ ਕੈਮਰੇ ਲੱਗੇ, ਉਹ 'ਚ ਆਊਗਾ।
ਉਹ ਜੋ ਸੱਚਾਈ ਆ ਉਹ ਲਿਖਾਓ, ਕੱਲ ਨੂੰ ਇਹ ਮੈਂ ਤਸਦੀਕ ਕਰਨੀ ਹੈ ਚੰਗੀ ਤਰ੍ਹਾਂ ਮੈਂ ਚੀਜ਼।
ਮੈਂ ਕਿਹਾ ਕਰੋ ਸਰ, ਐਸ ਐ ਤੋਂ ਵੱਧ ਹੁਣ ਆ ਚੀਜ਼ਾਂ ਆ ਚੀਜ਼ਾਂ ਜਾਂ ਬੰਦਾ ਖੜਾ ਕੈਮਰਿਆਂ 'ਚ ਉਹ ਚੀਜ਼ਾਂ ਆਉਣਗੀਆਂ ਹੀ।
ਹਾਂ, ਮੈਂ ਤਸਦੀਕ ਕਰ ਇਹ ਮੈਂ ਦੇਖ ਲਿਆ, ਇਹ ਮੈਂ ਦੇਖ ਲਿਆ, ਇਹ ਮੈਂ ਦੇਖ ਲਿਆ,
ਬਾਕੀ ਉਹਦੇ ਘਰ ਦੇ ਅੱਗੇ ਵੈਪਨ ਉਹਦੇ ਘਰ ਦੇ ਅੱਗੇ ਆਊਗਾ, ਉੱਥੇ ਖੜਾ ਹੋ ਕੇ ਉਹਨੇ ਵੈਪਨ ਲਗਾਇਆ ਅੰਦਰੋਂ।
ਇਹ ਮੈਂ ਦੇਖ ਲਿਆ, ਇਹ ਮੈਂ ਦੇਖ ਲਿਆ। ਜੇ ਇੱਥੇ ਹੋ ਕੇ ਤੇ ਇੱਥੇ ਦੱਸੋ ਇੱਥੇ ਕੀ ਹੋਇਆ ਆ?
ਇੱਥੇ ਜਿਹੜਾ ਇੱਥੇ ਖੜੇ ਸੀਗੇ ਡੈਡੀ, ਇੱਥੋਂ ਅੱਗੇ ਪਿੱਛੋਂ ਗੱਡੀ ਲਿਆਂਦੀ, ਇਹਦੇ ਵਿੱਚ ਮਾਰੀ ਲਿਆ ਕੇ।
ਸੋ ਮੌਕੇ ਦੇ ਰਜੀਵ ਢਿੰਗਰਾ ਜੀ ਆਏ, ਗੱਲਬਾਤ ਕਰਾਂਗੇ। ਹਾਂਜੀ ਢਿੰਗਰਾ, ਕੀ ਹੋਇਆ, ਕੀ ਵਿਵਾਦ ਕੀ ਸਾਰਾ ਇਹ?
ਇਹ ਪਰ ਮੁਹੱਲੇ ਦਾ ਇੱਕ ਆਪਸ ਦੇ ਵਿੱਚ ਬੱਚਿਆਂ ਦਾ ਕੋਈ ਝਗੜਾ ਹੈਗਾ ਵਾ। ਅਸੀਂ ਆਏ ਆ ਇੱਥੇ, ਅਸੀਂ ਮਾਹੌਲ ਦੇਖਦੇ ਹਾਂ ਕੀ ਹੈਗਾ।
ਨਹੀਂ, ਜਿੱਦਾਂ ਵੈਪਨ ਦੀ ਗੱਲ ਕੀਤੀ ਜਾ ਰਹੀ, ਕਹਿੰਦੇ ਵੈਪਨ ਲੈ ਕੇ ਆਏ, ਲਹਿਰਾਇਆ।
ਜੋ ਮੈਨੂੰ ਇਸ ਗੱਲ ਦਾ ਜਾਣਕਾਰੀ ਨਹੀਂ ਹੈਗੀ, ਮੈਨੂੰ ਇਸ ਗੱਲ ਦੀ ਜਾਣਕਾਰੀ ਨਹੀਂ ਹੈਗੀ ਕਿਉਂਕਿ ਮੈਂ ਵੀ ਹੁਣੇ ਹੀ ਆਇਆ ਵਾਂ।
ਕਿਹਨਾਂ ਦਾ ਝਗੜਾ ਢਿੰਗਰਾ ਜੀ ਹੈ ਕਿ ਕੌਣ?
ਇਹ ਆਪਸ 'ਚ ਪਰਿਵਾਰ ਹੀ ਨੇ, ਆਪਸ ਦੋਸਤ ਹੀ ਨੇ, ਇਕੱਠੇ ਹੀ ਰਹਿੰਦੇ ਨੇ ਆਪਸ 'ਚ ਪਰਿਵਾਰ ਨੇ। ਤੇ ਅਸੀਂ ਦੇਖਦੇ ਹਾਂ ਹੁਣ ਕੀ ਹੋ ਸਕਦਾ, ਪਰਿਵਾਰਿਕ ਮ- ਮਸਲਾ ਹੈਗਾ, ਇਹ ਪਰਿਵਾਰ ਹੀ ਨੇ।
ਪੁਲਿਸ ਵੀ ਪਰਿਵਾਰਕ ਮਸਲੇ 'ਚ ਪੁਲਿਸ ਵੀ ਬੁਲਾ ਲਈ ਜੀ।
ਚਲੋ ਹੋ- ਕਈ ਵਾਰੀ ਹੋ ਜਾਂਦਾ ਹੈ।
ਕੀ ਗੱਲ ਹੋਈ ਕੀ ਸੀ ਐਕਚੁਅਲ, ਕੀ ਤੁਹਾਨੂੰ ਕੀ ਪਤਾ ਲੱਗਾ?
ਬੱਚਿਆਂ ਬੱਚਿਆਂ ਦੀ ਲੜਾਈ ਹੈ ਆਪਸ ਦੇ ਵਿੱਚ।
ਅੱਛਾ ਜੀ।
ਇਹ ਆਪਾਂ ਆਏ ਹਾਂ, ਹੁਣ ਦੇਖਾਂਗੇ, ਅਸੀਂ ਕੋਸ਼ਿਸ਼ ਕਰਾਂਗੇ ਵੀ ਜੋ ਬੈਸਟ ਪੋਸੀਬਲ ਹੋਏਗਾ ਉਹ ਕਰਾਂਗੇ।
ਨਹੀਂ, ਝਗੜਾ ਕਿਹਨਾਂ ਵੱਲੋਂ ਕੀਤਾ ਗਿਆ, ਕੀ ਗੱਲ ਕੀ ਹੋਈ ਹੈ? ਕੋਈ ਗੱਲ ਤਾਂ ਹੋਈ ਹੈ ਨਾ, ਤਾਂ ਹੀ ਪੁਲਿਸ ਵੀ ਸੱਦੀ ਹੈ, ਮਹੱਲਾ ਵੀ ਇਲਾਕਾ ਵੀ ਇਕੱਠਾ ਹੋਇਆ ਰਾਤ।
ਇਹ ਤਾਂ ਹੁਣ ਝਗੜੇ ਦੀ ਜਾਣਕਾਰੀ ਲਵਾਂਗੇ ਤਾਂ ਪਤਾ ਲੱਗੇਗਾ। ਝਗੜੇ ਦੀ ਜਾਣਕਾਰੀ ਲਵਾਂਗੇ ਤਾਂ ਪਤਾ ਲੱਗੇਗਾ ਕਿੱਥੇ ਕੀ ਹੈਗਾ ਵਾ।
ਹੂੰ
ਔਰ ਅਸੀਂ ਬੈਸਟ ਪੋਸੀਬਲ ਕਰਾਂਗੇ ਪਰਿਵਾਰ।
ਕੀ ਹੋਈ, ਕੀ ਗੱਲਬਾਤ ਹੋਈ ਸੀ? ਔਰ ਗੱਡੀ ਦਾ ਜਿਹੜਾ ਜ਼ਿਕਰ ਜ਼ਰੂਰ ਕੀਤਾ ਜਾ ਰਿਹਾ ਕਿ ਗੱਡੀ ਜਿਹੜੀ ਹੈ ਇਹ ਜਿਹੜੀ ਨੁਕਸਾਨੀ ਗਈ ਹੈ, ਇਸ ਵਿੱਚ ਇਹ ਗੱਡੀ ਦੇ ਵਿੱਚ ਵੱਜਣ ਕਰਕੇ ਜਿਹੜੀ ਗੱਡੀਆਂ ਲੱਗੀਆਂ ਦੋ, ਉਸ ਤੋਂ ਬਾਅਦ ਜਿਹੜਾ ਇਹ ਲੜਾਈ ਝਗੜਾ ਜਿਹੜਾ ਵੱਧ ਗਿਆ। ਔਰ ਪਰਿਵਾਰਕ ਮੈਂਬਰਾਂ ਨਾਲ ਵੀ ਗੱਲਬਾਤ ਕਰਨ ਦੀ ਜਿਹੜੀ ਕੋਸ਼ਿਸ਼ ਕਰਾਂਗੇ। ਇਸ ਵੇਲੇ ਉਹ ਪੁਲਿਸ ਨੂੰ ਜਿਹੜੀ ਆਪਣੀ ਕੰਪਲੇਂਟ ਆ ਦਰਜ ਕਰਵਾ ਰਹੇ ਨੇ।
ਦੱਸਿਆ ਜਾ ਰਿਹਾ ਪੀੜਿਤ ਵੱਲੋਂ ਕਿ ਜਿਹੜੀ ਹੈ ਜਾਨਲੇਵਾ ਜਿਹੜਾ ਹਮਲਾ ਕੀਤਾ ਗਿਆ।
ਸੋ ਇੱਥੇ ਆ ਦੇਖੋ, ਇੱਥੇ ਖੜੇ ਸੀਗੇ ਫਾਦਰ ਸਾਹਿਬ, ਇੱਥੋਂ ਇੱਥੇ ਖੜੇ ਸੀਗੇ ਏਦਾਂ, ਕੈਮਰੇ 'ਚ ਹੈਗਾ ਤੁਹਾਡੇ ਕੋਲ ਰਿਕਾਰਡਿੰਗ, ਤੁਹਾਨੂੰ ਭੇਜ ਰਿਹਾ। ਉੱਥੋਂ ਗੱਡੀ ਲਿਆਇਆ ਸਿੱਧੀ, ਉਹ ਤਾਂ ਅਚਾਨਕ ਏਦਾਂ ਏਦਾਂ ਹੋ ਗਏ ਸਿੱਧੀ ਵਿੱਚ।
ਮੈਂ ਕਿਹਾ ਬੈਕ ਕਰਕੇ ਫਿਰ ਤਿੰਨ ਚਾਰ ਪੰਜ ਬੰਦੇ ਆਪਾਂ ਖੜੇ ਸੀ, ਫਿਰ ਉਹਨਾਂ 'ਚ ਮਾਰੀ ਐ, ਏਦਾਂ ਮਾਰਨ ਦੀ ਕੋਸ਼ਿਸ਼ ਕੀਤੀ, ਸਾਰੇ ਇੱਧਰ ਉੱਧਰ ਹੋਏ ਤਾਂ ਕਰਕੇ। ਤੇ ਫਿਰ ਉੱਥੇ ਘਰ ਦੇ ਅੱਗੇ ਜਾ ਕੇ ਕਹਿੰਦਾ ਰਿਵਾਲਵਰ, ਆਹ ਖੜੀ ਗੱਡੀ।
ਕਹਿੰਦਾ ਮੈਂ ਰਿਵਾਲਵਰ ਲੈ
ਘਰ ਦੇ ਰਿਵਾਲਵਰ ਕਹਿੰਦਾ ਲਿਆ- ਅ, ਅ, ਕੱਢ ਕੇ ਲਿਆਓ ਅੰਦਰੋਂ। ਅੰਦਰੋਂ ਰਿਵਾਲਵਰ ਮੰਗਾਈ ਤੇ ਉਹਦੇ ਉਹ 'ਚ ਵੀ ਵੀਡੀਓ 'ਚ ਵੀ ਆਊਗੀ ਰਿਵਾਲਵਰ ਉਹਦੇ।
ਹਾਂਜੀ ਸਰ, ਕੀ ਨਾਮ ਤੁਹਾਡਾ ਤੇ ਕੀ ਗੱਲ ਕੀ ਹੋਈ ਹੈ?
ਕੀ ਸਰ, ਕੀ ਨਾਮ ਕੀ ਆਪਣਾ, ਕੀ ਨਾਮ ਹੈ ਸਰ? ਕੀ ਹੋਇਆ ਕੀ ਜੀ? ਪੁਲਿਸ ਨੂੰ ਇੰਨੀ ਗੱਲ, ਕੀ ਗੱਲਬਾਤ ਕੀ ਹੈ ਜੀ?
ਮੌਕੇ ਤੇ ਤਸਵੀਰਾਂ ਤੁਹਾਨੂੰ ਜਿਹੜੇ ਦਰਸ਼ਨ ਨਗਰ ਦੀਆਂ ਸਾਂਝੇ ਕੀਤੀ ਜਾ ਰਹੀਆਂ।
ਸਾਰੇ ਠੰਡੇ ਹੋ ਗਏ ਬੰਦ।
ਹਾਂਜੀ ਸਰ, ਦੱਸ ਦਿਓ ਦੋ ਮਿੰਟ।
ਇੱਕ ਮਿੰਟ ਬਸ ਭਾਜੀ, ਇੱਕ ਮਿੰਟ।
ਸੋ ਇਹ ਜਿਹੜੀ ਤਸਵੀਰਾਂ ਤੁਹਾਨੂੰ ਜਿਹੜੀਆਂ jalandhar ਦੇ adarsh nagar ਦੀਆਂ ਸਾਂਝੀਆਂ ਕਰ ਰਹੇ, ਜਿੱਥੇ ਕੀ ਦੇਖ ਸਕਦੇ ਹੋ ਰਾਤ ਜਿਹੜਾ ਇੱਕ ਵਿਵਾਦ ਹੋਇਆ, ਦੱਸਿਆ ਗੱਡੀ ਦੇ ਵਿੱਚ ਜਿਹੜੀ ਸਿੱਧੀ ਆ ਕੇ ਗੱਡੀ ਜਿਹੜੀ ਮਾਰੀ ਗਈ ਹੈ। ਉਸ ਤੋਂ ਬਾਅਦ ਜਿਹੜਾ ਕਾਫੀ ਜਿਹੜਾ ਇੱਥੇ ਹੰਗਾਮਾ ਜਿਹੜਾ ਹੋ ਰਿਹਾ ਔਰ police ਪਰ- ਪ੍ਰਸ਼ਾਸਨ ਜਿਹੜਾ ਇੱਥੇ ਪਹੁੰਚ ਚੁੱਕਾ ਹੈ। ਸਰ, ਲੜਾਈ ਝਗੜੇ ਦਾ ਕਾਰਨ ਕੀ ਸੀਗਾ? ਗੱਲਬਾਤ ਹੋਈ ਕੀ ਸੀਗੀ?
ਮੈਂ ਕਿਹਾ ਉਹ ਨਸ਼ੇ 'ਚ ਸ਼ਰਾਬ ਪੀ ਕੇ ਆਇਆ ਆ ਕਰਨ ਵਰਮਾ।
ਕੌਣ ਸਰ? ਅੱਛਾ ਜੀ।
ਤੇ ਬਸ ਆ ਕੇ ਸਾਡੇ ਬੇਟੇ ਨੂੰ।
ਤੁਹਾਡਾ ਕੀ ਨਾਮ ਹੈ?
ਗੌਰਵ ਗੁਪਤਾ।
ਕੀ ਗੱਲ, ਤੁਹਾਡੀ ਕੋਈ ਰੰਜਿਸ਼ ਹੈ ਜੀ ਪੁਰਾਣੀ?
ਵਾ ਨਾ ਨਾ ਨਾ, ਕੁਛ ਵੀ ਨਹੀਂ, ਉਹਨੇ ਨਸ਼ੇ 'ਚ ਸੀਗਾ, ਸ਼ਰਾਬ ਪੀਤੀ
ਅੱਛਾ ਜੀ।
ਕਿਹੜੀ ਗੱਡੀ 'ਚ ਹੈ?
ਪੂਰੀ।
ਉਹ ਤੁਹਾਡੀ ਗੱਡੀ ਮ- ਕਿ ਇਹ ਗੱਡੀ ਮਾਰੀ ਸਰ?
ਆ ਸਾਡੀ ਓਡੀ ਗੱਡੀ ਸੀਗੀ।
ਆ ਇਹਦੀ ਬੈਕ ਮਾਰੀ ਆ।
ਆ ਭਾਰੀ ਬੈਕ ਸਿੱਧੀ।
ਤੇ ਬੈਗ ਲਿਆ ਕੇ?
ਹਾਂ ਹਾਂ, ਇਹ ਖੜੇ ਸੀਗੇ ਡੈਡੀ, ਬੈਗ ਮਾਰੀ ਸਿੱਧੀ।
ਮੈਂ ਖੜਾ ਸੀ, ਮੈਂ ਪਾਸੇ ਹੋ ਗਿਆ।
ਅੱਛਾ ਜੀ।
ਇਹਨੇ ਫਿਰ
ਨਹੀਂ, ਕੋਈ ਗੱਲ ਗੱਲ ਹੋਈ ਸੀ ਕਿ ਤਾਂ ਮਾਰੀ ਜਾਂ ਕੀ ਗੱਲ ਕੀ ਹੋਈ ਸੀ?
ਉਹ ਇੱਥੇ ਬੇ- ਅਹ ਛੋਟਾ ਪੋਤਾ ਖੇਲਦਾ ਪਿਆ ਸੀ ਆਪਣੇ ਦੋਸਤ ਨਾਲ, ਉਹਦਾ ਦੋਸਤ ਚਲ ਗਿਆ ਕਿਤੇ ਇੱਧਰ ਉੱਧਰ, ਅਹ ਇਹਨੇ ਦਬਕਾ ਮਾਰਿਆ, ਉਹ ਡਰਦੇ ਮਾਰੇ ਉਹ ਨੱਠ ਗਿਆ।
ਹੂੰ
ਇਹਨੇ ਅਹ ਛੋਟੇ ਬੱਚੇ ਦੇ ਇਹਨੇ ਚਪੇੜ ਮਾਰੀ ਇਹਨੇ ਤੇ ਬਾਅਦ ਚੋਂ ਫੇਰ ਗਾਲਾਂ ਕੱਢਣ ਲੱਗ ਪਿਆ ਧੀ ਦੀਆਂ
ਹੂੰ
ਬਿਨਾਂ ਵਜ੍ਹਾ?
ਭੈਣ ਦੇ ਬਿਨਾਂ ਵਜ੍ਹਾ। ਮੈਂ ਸਮਾਂ ਕਿ ਇਹਨੂੰ ਕਿਹਾ, ਮੈਂ ਕਿਹਾ ਕੋਈ ਗੱਲ ਨਹੀਂ, ਇਹਨੂੰ ਸਮਝਾ।
ਹੂੰ।
ਬਾਅਦ ਚੋਂ ਸ਼ਰਾਬ ਪੀਤੀ ਹੋਈ ਹੈ ਬਹੁਤ ਜ਼ਿਆਦਾ, ਰਿਵਾਲਵਰ ਦਾ ਸਾਰੇ ਮੁਹੱਲੇ 'ਚ ਰੋਅਬ ਦਿੰਦਾ ਵਾ। ਰਿਵਾਲਵਰ ਲਿਆਓ ਮੇਰੀ ਰਿਵਾਲਵਰ।
ਅੱਛਾ ਜੀ।
ਵਾ- ਹਰ ਵੇਲੇ ਸਾਰੇ ਮੁਹੱਲੇ ਨੂੰ ਪਰੇਸ਼ਾਨ ਕੀਤਾ।
ਅੱਛਾ ਜੀ।
ਹਾਂ
ਮੌਕੇ ਤੇ ਪੁਲਿਸ ਪਹੁੰਚੀ ਹੋਈ ਹੈ, ਗੱਲਬਾਤ ਕਰਾਂਗੇ ਕੀ ਪੂਰਾ ਮਾਮਲਾ ਕੀ ਹੈ। adarsh nagar ਦੇ ਤਸਵੀਰਾਂ ਲਗਾਤਾਰ ਸਾਂਝੇ ਕੀਤੇ ਜਾ ਰਹੀਆਂ।
ਸੋ ਤਸਵੀਰਾਂ ਤੁਹਾਨੂੰ ਜਿਹੜੀਆਂ ਸਾਂਝੀਆਂ ਕਰ ਰਹੇ ਹਾਂ, ਬਿਲਕੁਲ ਜਿਹੜੀਆਂ ਦੇਰ ਰਾਤ jalandhar ਦੀਆਂ, jalandhar ਦਾ ਹਲਕਾ ਸੈਂਟਰਲ ਦੀਆਂ ਤਸਵੀਰਾਂ ਨੇ ਇਹ adarsh nagar ਦੀਆਂ, ਜਿੱਥੇ ਕਿ ਥਾਣਾ ਦੋ ਦੀ ਪੁਲਿਸ ਪਹੁੰਚ ਚੁੱਕੀ ਹੈ
ਆ ਪਿਆ ਬੰਦੇ ਖੜੇ ਜੀ। ਆ ਬੰਦਾ ਕਹਿੰਦਾ ਕਿ ਬੰਦਾ ਅਠਾਰਾਂ ਸਾਲ ਤੋਂ ਨਿਚਲਾ ਬੰਦਾ ਕਾਰ ਚਲਾ ਰਿਹਾ ਸੀਗਾ।
ਮੌਕੇ ਤੇ।
ਇਹ ਗੱਲ ਕਹੀ ਨਾ ਹੁਣ ਗੱਡੀ ਨਹੀਂ ਚਲਾਈ।
ਨਹੀਂ ਚਲਾਈ ਉਹਨੇ, ਕਹੀ ਤੇ ਜਾਣਾ।
ਯਾਰ ਬ-
ਦੱਸ, ਕਮਾਲ ਦੀ ਗੱਲ ਆ।
ਚੁੱਪ ਹੋ ਜਾ, ਮੈਨੂੰ ਉਹਦੇ ਨਾਲ ਗੱਲ ਕੀਤੀ ਹੋਈ ਮੈਂ।
ਯਾਰ ਤੂੰ ਚੁੱਪ ਕਰ ਜਾ, ਚੁੱਪ ਕਰ ਜਾ, ਤੂੰ ਚੁੱਪ ਕਰ ਯਾਰ।
ਮੇਰੀ ਉਹਨਾਂ ਨਾਲ ਕੋਈ ਗੱਲ ਹੋਈ, ਉਹਨਾਂ ਦੀ ਸੁਣਨੀ ਕਿ ਨਹੀਂ ਸੁਣਨੀ ਘਰਦਿਆਂ ਦੀ? ਸਮਝ ਨਹੀਂ ਲੱਗਦੀ ਯਾਰ।
ਆਪਣੇ ਚੈਨਲ
ਜਿਹੜੀ ਵੀ ਕੋਈ ਐਪਲੀਕੇਸ਼ਨ ਦੇ ਦਿਓ, ਬਟ ਆਹ ਕੰਮ ਨਾ ਕਰੋ, ਆਪ ਆਪਣੇ ਜਾਓ ਘਰਾਂ ਨੂੰ।
ਹਾਂ, ਨਹੀਂ ਨਹੀਂ, ਆਪਾਂ ਯਾਰ ਹੈ ਹੀ ਨਹੀਂ ਆਪਸ ਵਿੱਚ। ਕਰੋ ਗੁਰਪ੍ਰੀਤ ਭਾਜੀ, ਹੋਰ ਆਪਸ ਚ ਕਿਸੇ ਨੇ ਕੁਛ ਨਹੀਂ ਕਰਨਾ, ਤੁਸੀਂ ਆਪਣੀ ਗੱਲ ਕਰੋ ਬਸ ਜਿਹੜੀ।
ਮੈਂ ਮੈਂ ਆਪੇ ਹੀ ਸਾਰਾ ਦੇਖ ਲੈਣਾ ਵਾ, ਤੁਸੀਂ ਆਪ ਆਪਣੇ ਘਰਾਂ ਨੂੰ ਜਾਓ ਬਸ। ਜਾਓ ਤੁਸੀਂ ਤੁਸੀਂ ਕਾਹਤੋਂ ਐਵੇਂ ਇਹ
ਹਾਂ, ਉਹ ਨਹੀਂ ਨਹੀਂ, ਆਪਾਂ ਆਪਸ ਚ ਲੜਨਾ ਹੀ ਨਹੀਂ ਯਾਰ, ਆਪਾਂ ਆਪਸ ਚ ਕਰਨੀ ਕੋਈ ਗੱਲ।
ਹਾਂਜੀ ਗੁਰਪ੍ਰੀਤ ਜੀ, ਐਸਐਚਓ ਸਾਹਿਬ, ਸਰ ਇੰਨੇ ਲੋਕ ਇੱਥੇ ਫਾਲਤੂ ਖੜੇ, ਅੱਗੇ ਮਾਹੌਲ ਖਰਾਬ ਹੈਗਾ ਸ਼ਹਿਰ ਦਾ, ਤੇ ਕੀ ਕਰ ਰਹੇ ਇੱਥੇ ਇੰਨੇ ਲੋਕ ਜੀ? ਲੜਾਈ ਝਗੜਾ ਤੇ?
ਇਹ ਇਹਨਾਂ ਨੂੰ ਇੱਕ ਵਾਰੀ ਹੁਣ ਮੈਂ ਵਾਰਨਿੰਗ ਦੇ ਰਿਹਾ ਵਾਂ, ਜੇ ਨਹੀਂ ਜਾਣਗੇ ਤੇ ਫਿਰ ਜੋ ਬਣਦੀ ਪਹਿਲਾਂ ਤਾਂ ਮੈਂ ਉਹ ਕਾਰਵਾਈ ਇਹਨਾਂ ਤੇ ਕਰੂੰਗਾ। ਠੀਕ ਹੈ ਜੀ।
ਕਿਉਂਕਿ jalandhar ਦੇ ਵਿੱਚ ਜਿਹੜਾ ਜੀ
ਮੈਂ ਤਾਂ ਇਹਨਾਂ ਸਾਰਿਆਂ ਨੂੰ ਇੱਕ ਰਿਕੁਐਸਟ ਕਰੂੰਗਾ ਕਿ ਬਾਰਡਰ ਦੇ ਉੱਤੇ ਜੋ ਮਾਹੌਲ ਬਣਿਆ, ਉਹਦੇ ਅਕੋਰਡਿੰਗ ਇੰਨੇ ਬੰਦੇ ਇਕੱਠੇ ਹੋਣਾ ਇੱਥੇ ਅਲਾਉ ਹੀ ਨਹੀਂ ਹੈਗਾ।
ਹੂੰ ਜੀ।
ਠੀਕ ਹੈ, ਜਿੰਨੇ ਵੀ ਆਪਣੀ ਕੋਈ ਐਪਲੀਕੇਸ਼ਨ ਨਹੀਂ ਦੇ ਕੇ ਦੋ ਮਿੰਟ 'ਚ ਆਪਣੇ ਘਰ ਚੱਲ ਜਾਵੇ।
ਇਹਦਾ ਮੈਂ ਕੰਨ ਫੜਿਆ, ਇਹਦੇ ਦਾਦੇ ਨੇ ਕਿਹਾ, ਕਹਿੰਦਾ ਕੰਨ ਨਾ ਫੜ, ਇਹਦੇ ਦੋ ਤਿੰਨ ਚਪੇੜਾਂ ਮਾਰ।
ਹੂੰ
ਮੈਂ ਫੇਰ ਨਹੀਂ, ਮੈਂ ਕਿਹਾ ਆਪਣੇ ਮੇਰੇ ਦੋਸਤ ਦਾ ਬੱਚਾ, ਇਹਦਾ ਇਹਦਾ ਪਿਓ ਜਿਹੜਾ ਹੈਗਾ ਨਾ, ਜਿਹਦੇ ਮੈਂ ਕੁਛ ਕਿਹਾ ਵੀ ਨਹੀਂ ਹੈ।
ਹੂੰ
ਤਿੰਨ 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 ਮੁੰਡੇ ਐਕਟਿਵਾ ਤੇ ਨਾ, ਛੋਟੇ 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 ਜਵਾਕ ਹੈ, ਤੇ ਚਲੋ ਮੇਰੇ ਭਤੀਜੇ ਵਰਗਾ ਹੀ ਹੈ। ਤੇਜ਼ਮ ਤੇਜ਼ ਆਏ, ਇਹਨੂੰ ਮੈਂ ਅੱਗੇ ਬੁਲਾਇਆ, ਮੈਂ ਕਿਹਾ ਯਾਰ ਤੂੰ ਪਾਗਲ ਹੋ ਗਿਆ, ਮੈਂ ਕਿਹਾ ਤੂੰ ਮੇਰੀ ਗੱਡੀ ਤੇ ਹੋ ਗਿਆ, ਮੈਂ ਕਿਹਾ ਤੂੰ ਮੇਰੀ ਗੱਡੀ ਥੱਲੇ ਆਂਦਾ, ਤੇਰੇ ਪਾਪਾ ਨੇ ਕਹਿਣਾ ਮੈਨੂੰ ਥੱਲੇ ਦੇ ਦਿੱਤਾ ਤੇਰੇ ਮੁੰਡੇ ਨੇ।
ਹੂੰ ਹੂੰ
ਹੈ ਕਿਸੇ ਨੇ ਇਹ ਨਹੀਂ ਦੇਖਣਾ ਕਿ ਅਨ ਏਜ ਤੋਂ ਥੱਲੇ ਚ ਬੰਦਾ ਚਲਾ ਰਿਹਾ ਗੱਡੀ, ਉਹਨਾਂ ਨੇ ਇਹ ਦੇਖਣਾ ਕਿ ਬੰਦੇ ਨੇ ਛੋਟਾ ਬੱਚਾ ਮਾਰਤਾ।
ਜੀ।
ਇਹਨਾਂ ਦਾ ਮੁੰਡਾ ਤੇਰਾਂ ਚੌਦਾਂ ਸਾਲ ਦਾ, ਤਿੰਨ ਵਾਰ ਕੰਪਲੇਂਟਾਂ ਲਿਖਾਈਆਂ, ਮੇਰੇ ਕੋਲ ਫੋਟੋਆਂ ਪਈਆਂ, ਪੰਦਰਾਂ ਤੋਂ ਵੀਹ ਗੇੜੇ ਜੇ ਮੇਰੇ ਤੇ ਨਾ ਹੋਣਗੇ, ਮੇਰੇ ਤੇ ਪੂਰਾ ਮਹੱਲਾ ਜਿਹੜੀ ਕਾਰਵਾਈ ਕਰਨਗੇ ਕਰਨ ਦੇਣਗੇ।
ਹੂੰ ਹੂੰ
ਵੈਸੇ ਤਾਂ ਕੋਈ ਮਹੱਲਾ ਮੇਰੇ ਐਂਟੀ ਨਹੀਂ, ਮਹੱਲੇ ਵਾਲੇ ਨੇ ਮਿਲ ਕੇ ਹੀ ਕੰਪਲੇਂਟ ਦਿੱਤੀ ਸੀ। ਪੂਰਾ ਟੱਬਰ ਆ ਗਿਆ ਮੇਰੀ ਗੱਡੀ ਤੇ ਏਦਾਂ ਉਦਾਂ। ਫੇਰ ਭਾਜੀ ਮੇਰੇ ਕੋਲ ਅੱਗੇ ਕੋਈ ਨਹੀਂ ਸੀਗਾ, ਮੇਰੇ ਅੱਗੇ ਗੱਡੀ ਖੜੀ ਸੀ, ਇਹ ਇੱਥੋਂ ਦੇ ਕੈਮਰੇ ਕਢਾ ਲਓ, ਇੱਥੇ ਇਨੋਵਾ ਖੜੀ ਸੀਗੀ। ਮੈਂ ਗੱਡੀ ਫਟਾਫਟ ਬੈਕ ਕੀਤੀ on behalf of my self defence. ਮੈਂ ਬੈਕ ਕੀਤੀ, ਉਹਦੀ ਗੱਡੀ ਵੱਜ ਗਈ, ਮੈਂ ਬੈਕ ਕਰਕੇ ਉੱਧਰ ਕੀਤੀ, ਉੱਧਰ ਗੇਟ ਬੰਦ, ਮੈਂ ਬੈਕ ਕਰਕੇ ਆਇਆ, ਇਹ ਡਰ ਕੇ ਪਿੱਛੇ ਹਟ ਗਏ। ਮੈਂ ਆਪਣੇ ਘਰ ਦੇ ਬਾਹਰ ਇੱਥੇ ਲਿਆ ਕੇ ਗੱਡੀ ਲਾਤੀ। ਜੇ ਮੇਰੇ ਮਨ 'ਚ ਕੋਈ ਚੋਰ ਹੋਵੇ ਤੇ ਮੈਂ ਗੱਲ ਮਹੱਲਾ ਛੱਡ ਕੇ ਚੱਲ ਜਾਵਾਂ। ਤੇ ਕੋਸ਼ਿਸ਼ ਕੀਤੀ ਹੈ, ਮੈਂ ਉਹ ਕੌਂਸਲਰਾਂ ਨੂੰ ਦੱਸਣਾ ਚਾਹੁੰਦਾ, ਤੁਸੀਂ ਪੂਰੀ ਜ਼ਿੰਦਗੀ 'ਚ ਨਾ ਸਾਡੇ ਹੱਥੋਂ ਕੰਮ ਕਢਾਏ ਆ ਤੇ ਦੇਖੇ ਆ ਕਿੱਦਾਂ ਹੁੰਦੇ ਰਹੇ ਆ। ਸਾਨੂੰ ਨਾ ਕਦੀ ਅਜਮਾਨ ਦੀ ਕੋਸ਼ਿਸ਼ ਕਰਿਓ, ਨਾ ਮੇਰੇ ਘਰ ਦੇ ਵਿੱਚ ਹਮਲਾ ਕਰਨ ਦੀ ਕੋਸ਼ਿਸ਼ ਕਰਿਓ। ਮੈਂ ਘਰ ਨਹੀਂ ਸੀਗਾ, ਮੈਂ ਆਪਣੇ ਚਾਚੇ ਵੱਲ ਬੈਠੇ, ਸਾਰੇ ਕਹਿੰਦੇ ਕਿ ਲੜਾਈ ਝਗੜਾ ਹੋ ਗਿਆ, ਚਲੋ ਆਪਾਂ ਮਹੱਲੇ 'ਚ ਰਹਿੰਦੇ ਆਪਾਂ ਲੜਾਈ ਝਗੜਾ ਨਾ ਕਰੀਏ, ਹਨਾ।
ਹੂੰ
ਪਰ ਆਪਾਂ ਉਸ ਚੀਜ਼ ਕਰੀਏ, ਆਪਾਂ ਇਸ ਚੀਜ਼ ਨੂੰ ਨਾ ਕਿਤੇ ਖੁੰਦਕਬਾਜੀ ਪਾਰਟੀਬਾਜੀ 'ਚ ਨਾ ਲੈ ਕੇ ਆਈਏ। ਜੇ ਪਾਰਟੀਬਾਜੀ ਲੈ ਕੇ ਆ ਜੂਗੇ ਨਾ, ਦੋਨੋਂ ਰਾਹ ਇੱਕੋ ਹੀ ਹੈ, ਦੋਨੋਂ ਰਾਹ ਇੱਕੋ ਹੀ ਹੈ।
ਹੂੰ
ਨਾ ਮੈਨੂੰ ਕੋਈ ਟੈਨਸ਼ਨ ਹੈ, ਨਾ ਉਹਨਾਂ ਨੂੰ ਕੋਈ ਟੈਨਸ਼ਨ ਹੈ। ਉਹਨਾਂ ਦੀ ਤਾਂ ਚਲੋ
ਨਹੀਂ ਸਰ, ਇੱਕ ਜਿਹੜਾ ਵਿਵਾਦ ਹੋਇਆ ਕੱਲਾ ਗੱਡੀ ਕਰਕੇ, ਮਤਲਬ ਜਿੱਦਾਂ ਤੁਸੀਂ ਕਹਿੰਦੇ।
ਗੱਡੀ ਕਰਕੇ ਭਾਈ ਪਿਛਲੇ ਅੱਠ ਨੌ ਮਹੀਨਿਆਂ ਦਾ ਵਿਵਾਦ ਚੱਲ ਰਿਹਾ ਵਾ ਕਿ ਗੱਡੀ ਦੇ ਵਿੱਚ ਥਾਰ ਲੈ ਕੇ ਘੁੰਮ ਰਿਹਾ ਵਾ।
ਹੂੰ
ਮੈਂ ਭਾਜੀ ਮੈਂ ਕੋਈ ਐਵੇਂ ਗੱਲੀ ਬਾਤੀ ਗੱਲ ਨਹੀਂ ਕਰੂੰਗਾ, ਮੈਂ ਗੱਲ ਕਰੂੰਗਾ ਜਿਹੜੇ ਲਿਟਰਲੀ ਮਹੱਲੇ ਵਾਲੇ ਮਹੱਲੇ ਵਾਲੇ ਆ ਕੇ ਤੁਹਾਨੂੰ ਬੋਲਣਗੇ, ਇੱਕ ਮਿੰਟ, ਮਹੱਲੇ ਵਾਲੇ ਆ ਕੇ ਬੋਲਣਗੇ, ਇਹਨਾਂ ਦੇ ਪਰਿਵਾਰ ਦੇ ਬੰਦੇ ਦੇ ਮੈਂ ਸਾਈਨ ਕਰਵਾ ਦੂੰਗਾ।
ਹੂੰ ਇੱਕ ਇੱਕ ਮਿੰਟ ਭਾਜੀ, ਇੱਕ ਮਿੰਟ ਹਾਂਜੀ।
ਇਹ ਪੂਰਾ ਪਰਿਵਾਰ ਨਾ ਬਹੁਤ ਵੱਡਾ, ਬਹੁਤ ਵੱਡਾ ਵਾ ਅਗਰਵਾਲ ਪਰਿਵਾਰ।
ਹੂੰ
ਇਹਨਾਂ ਦੇ ਵਿੱਚੋਂ ਕਈ ਬੰਦੇ ਦੇ ਮੈਂ ਤੁਹਾਨੂੰ ਅੰਦਰ ਖਾਤੀ ਸਾਈਨ ਦਿਖਾ ਦੂੰਗਾ ਕਿ ਬੰਦੇ ਬਹੁਤ ਪਰੇਸ਼ਾਨ ਹੈ ਇਸ ਬੱਚੇ ਤੋਂ। ਥਾਰ ਗੱਡੀ ਹੈ, ਦੇਖੋ ਇਹ ਗੱਡੀ ਨਹੀਂ ਹੈਗੀ, ਇਹਨਾਂ ਕੋਲ ਵੀ ਥਾਰ ਹੈਗੀ ਆ। ਥਾਰ ਗੱਡੀ ਉੱਥੋਂ ਲਿਆਂਦਾ ਵਾ, ਐਂਡ ਦੀ ਥੂਕ ਤੱਕ ਲੈ ਕੇ ਜਾਂਦਾ ਪੂਰੀ।
ਭਾਈ ਸੱਤਰ ਅੱਸੀ ਸਪੀਡ ਤੇ ਲੈ ਕੇ ਜਾਂਦਾ ਹੈ।
ਭਾਈ ਉਹਦੀ ਤੇ ਮੇਰੀ ਗੱਲ ਸੁਣੋ
ਅਸੀਂ ਬਹੁਤ ਤੰਗ ਹੈਗੇ, ਸਾਰਾ ਮਹੱਲਾ ਤੰਗ ਹੈ, ਕਿਸੇ ਦਾ ਬੱਚਾ ਥੱਲੇ ਆ ਜੇ।
ਮਤਲਬ ਇਹਦੀ ਪਹਿਲਾਂ ਵੀ ਤੁਸੀਂ ਕੰਪਲੇਂਟ ਵਗੈਰਾ ਕਰਾਈ ਸੀ?
ਭਾਈ, ਤੇਰਾਂ ਤੇਰਾਂ ਸਾਲ ਦਾ ਮੁੰਡਾ ਹੈ, ਤੇਰਾਂ ਸਾਲ ਦਾ ਮੁੰਡਾ
ਭਾਜੀ, ਆਪਾਂ ਜਦੋਂ ਕਰਨ ਕੰਪਲੇਂਟ ਕਰਨੀ ਨਾ ਤੇ ਬੱਚਿਆਂ ਨੇ ਇੱਕੋ ਗੱਲ ਕਰਨੀ, ਇਹਨੇ ਮੇਰੇ ਪਿਓ ਨੇ ਆਣਾ ਕਦੀ ਕਿੱਥੇ ਆ। ਭਾਜੀ, ਤੇਰਾਂ ਸਾਲ ਦਾ ਮੁੰਡਾ ਕਿੱਥੋਂ ਹੋ ਜਾਊਗਾ?
ਭਾਈ, ਤੇਰਾਂ ਸਾਲ ਦੇ ਮੁੰਡੇ ਦਾ ਕਿੱਥੋਂ ਬਣ ਜੂ?
ਇਹ ਉਹਨੇ ਇੱਕੋ ਹੱਥ ਜੜਨੇ ਕਿ ਨਹੀਂ ਭਾਜੀ, ਅਹ, ਉਹਦੇ ਪਿਓ ਨੇ ਇੱਕੋ ਗੱਲ ਕਰਨੀ ਕਿ ਯਾਰ ਤੁਹਾਡਾ ਭਤੀਜਾ ਵਾ।
ਭਾਈ ਆਪਾਂ ਚਾਰ ਪੰਜ ਆਪਾਂ ਚਾਰ ਪੰਜ ਵਾਰ ਕਿਹਾ ਕਿ ਚਲੋ ਯਾਰ, ਆਪਣਾ ਯਾਰ ਦੋਸਤ ਹੀ ਆ ਔਰ ਇਹ ਬੱਚਾ ਵਾ, ਆਪਾਂ ਚਲੋ ਆਪਾਂ ਮਹੱਲੇ ਜਾਂ ਆਪਾਂ ਵੀ ਚਲੋ ਛੋਟੇ ਹੁੰਦੇ ਕੋਈ ਸ਼ਰਾਰਤਾਂ ਕਰਦੇ ਹੋਵਾਂਗੇ, ਆਪਾਂ ਸੁਧਾਰ ਲੈਂਦੇ ਆ। ਪਰ ਜੇ ਭਾਜੀ ਸਾਡੀ ਬਾਂਹ ਨੂੰ ਫੜ ਕੇ ਸਾਡੇ ਦੰਦੀਆਂ ਮਾਰਨ ਲੱਗ ਪਵੇ, ਇਹ ਕੋਈ ਨਹੀਂ ਬਰਦਾਸ਼ਤ ਕਰਦਾ।
ਨਹੀਂ, ਜਿੱਦਾਂ ਵੈਪਨ ਦੀ ਜਿਹੜੀ ਗੱਲ ਕਰ ਰਹੇ, ਵੈਪਨ ਦਿਖਾਇਆ ਜਾਂ ਕੁਝ ਵੀ
ਭਾਈ ਜੇ ਮੈਂ ਮੈਂ ਤੁਹਾਡੇ ਮੀਡੀਆ ਦੇ ਮੁਤਾਬਿਕ ਕਹਿੰਦਾ, ਉਹਨਾਂ ਦਾ ਘਰ ਪੂਰਾ ਸੀਸੀਟੀਵੀ ਸੀਸੀਟੀਵੀ ਹਾਂ ਹਾਂ ਮੈਂ ਉਹੀ ਗੱਲ ਕੀ, ਸੀਸੀਟੀਵੀ ਕੈਮਰੇ ਨਾਲ ਪੂਰਾ ਮਹੱਲਾ ਸੁਰੱਖਿਅਤ ਹੈ।
ਆ, ਕਹਿੰਦੇ ਜਿੱਦਾਂ ਕੈਮਰੇ ਲੱਗੇ ਆ ਸੀਸੀਟੀਵੀ। ਹੂੰ
ਜੇ ਮੈਂ ਤੁਹਾਡੇ ਮਾਧਿਅਮ ਕਹਿੰਦਾ, ਜੇ ਮੈਂ ਇੱਕ ਰਿਵਾਲਵਰ ਵੀ ਕੱਢੀ ਹੋਏਗੀ, ਮੈਂ ਵਾਅਦਾ ਕਰਦਾ ਮੈਨੂੰ ਤਿੰਨ ਸੌ ਦੋ ਦੀ ਧਾਰ ਸਿੱਧੀ ਲਾਈ ਜਾਵੇ, ਮੈਂ ਕੋਈ ਤਿੰਨ ਸੌ ਸੱਤ ਕੋਈ ਕੁਛ ਨਹੀਂ, ਛੋਟੀ ਮੋਟੀ ਗੱਲ ਫੇਰ ਭਾਈ ਇਹ ਤੋਂ ਵੱਡੀ ਗੱਲ ਥੋੜਾ ਮੈਂ ਕਰਾਂਗਾ।
ਪਰ ਜਿਹੜੇ ਜਿੱਦਾਂ ਇਲਜ਼ਾਮ ਇਦਾਂ ਕਿਸੇ ਦੇ ਲਾਣੇ ਵੈਪਨ ਵਾਲੇ, ਕਿਉਂਕਿ ਨਹੀਂ ਨਹੀਂ ਇੱਕ ਦਹਿਸ਼ਤ ਨੂੰ ਕਰਨਾ ਪ੍ਰਮੋਟ ਵੀ ਇਸ ਚੀਜ਼ ਨੂੰ।
ਭਾਜੀ, ਉਹ ਆਇਆ।
ਭਾਈ ਮੇਰੇ ਤੋਂ ਵੱਡੀ ਗੱਲ ਮੈਂ ਕੀ ਕਹਿ ਸਕਦਾ? ਜੇ ਇੱਕ ਵਾਰ ਵੀ ਜੇ ਮੇਰੇ ਕੋਈ ਰਿਵਾਲਵਰ ਲਹਿਰਾਂਦੇ ਜਾਂ ਕਿਸੇ ਵੀ ਤਰੀਕੇ ਦੀ ਗੱਲ ਹੁੰਦੀ ਨਜ਼ਰ ਆ ਜਾਵੇ ਤੇ ਮੈਂ ਜ਼ਿੰਮੇਵਾਰ ਹਾਂ। ਮੇਰੇ ਤੇ ਸਰਕਾਰ ਜਾਂ ਪ੍ਰਸ਼ਾਸਨ ਜੋ ਕਾਰਵਾਈ ਕਰੇਗੀ ਨਾ, ਮੈਂ ਅੱਗੇ ਚੂੰ ਨਹੀਂ ਕਰੂੰਗਾ, ਮੈਂ ਆਪਣੀ ਜ਼ਮਾਨਤ ਵੀ ਨਹੀਂ ਲਾਵਾਂਗਾ ਜੇ ਮੈਂ ਆਪਣੀ ਰਿਵਾਲਵਰ ਕੱਢ ਕੇ ਦਿਖਾਈ ਹੋਵੇ।
ਠੀਕ ਹੈ ਜੀ।
ਭਾਈ ਇਹ ਤੋਂ ਵੱਡੀ ਗੱਲ ਥੋੜਾ ਵੀ ਬੰਦਾ ਕਰ ਸਕਦਾ।
ਸੋ ਬਿਲਕੁਲ ਜੀ, ਦੂਜਾ ਪੱਖ ਵੀ ਸਾਹਮਣੇ ਆਇਆ, ਜਿਹੜੀ ਤਸਵੀਰ ਤੁਹਾਨੂੰ adarsh nagar ਤੋਂ ਸਾਂਝੀ ਕਰ ਰਹੇ ਸੀ। ਮੌਕੇ ਤੇ ਐਸਐਚਓ ਸਾਹਿਬ ਜਿਹੜੇ ਨੇ, ਮਾਹੌਲ ਸਾਰਾ ਸ਼ਾਂਤ।